ਉੱਤਮ ਹਿੰਦੂ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਕੌਰ। ਅੱਜ ਜਿਨ੍ਹਾਂ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜੀ, ਉਹ ਨੈਸ਼ਨਲ ਚੈਂਪੀਅਨ ਰਹੇ ਨੇ ਸਾਈਕਲਿੰਗ ਦੇ ਵਿੱਚ, ਲਾਇਰ ਵੀ ਰਹੇ ਨੇ। ਉਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਨੇ ਤੇ ਇੱਕ ਪ੍ਰਾਪਤੀ ਇਹ ਵੀ ਹੈ ਕਿ ਸੋਸ਼ਲ ਮੀਡੀਆ ਤੇ ਉਹ ਬਹੁਤ ਐਕਟਿਵ ਰਹਿੰਦੇ ਨੇ ਤੇ ਉਸ ਤੋਂ ਵੀ ਜ਼ਿਆਦਾ ਵੱਡੀ ਗੱਲ ਇਹ ਕਿ ਉਹ ਬਹੁਤ ਜ਼ਿਆਦਾ ਪਾਪੂਲਰ ਨੇ। ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ ਜੀ ਪੰਜਾਬ BJP ਦੇ ਜਨਰਲ ਸੈਕਟਰੀ ਸਰਦਾਰ Parminder Singh Brar ਜੀ ਹੋਰਾਂ ਨਾਲ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਕਰਦੇ ਹਾਂ ਪ੍ਰੋਗਰਾਮ ਦੀ ਸ਼ੁਰੂਆਤ। ਸਵਾਗਤ ਹੈ ਜੀ ਸਰ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਕਰਨੀ ਹੈ ਜਿਹੜਾ ਮਸਲਾ ਜਿਹੜਾ ਅੱਜਕੱਲ ਬਹੁਤ ਜ਼ਿਆਦਾ ਭਖਿਆ ਹੋਇਆ ਪੰਜਾਬ ਦੀ ਝਾਕੀ ਨੂੰ ਲੈ ਕੇ। ਗਣਤੰਤਰ ਦਿਵਸ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਇਸ ਵਾਰ ਦੂਜੀ ਵਾਰ ਸ਼ਾਮਿਲ ਨਹੀਂ ਕੀਤਾ ਗਿਆ। ਪਿਛਲੇ ਸਾਲ ਵੀ ਪੰਜਾਬ ਦੀ ਝਾਕੀ ਨਹੀਂ ਸੀ ਤੇ ਇਸ ਵਾਰ ਵੀ ਇਹ ਗਣਤੰਤਰ ਦਿਵਸ ਦੀ ਪਰੇਡ ਵਿੱਚ ਸ਼ਾਮਿਲ ਨਹੀਂ ਹੋਈ। ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਦਿੱਲੀ ਦੇ ਜਿਹੜੇ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਆਪਣੀਆਂ ਤਸਵੀਰਾਂ ਲਗਾਉਣੀਆਂ ਚਾਹੁੰਦੇ ਸੀ। ਸੁਨੀਲ ਜਾਖੜ ਜੀ ਦਾ ਕਹਿਣਾ ਇਹ ਸੀਗਾ, ਜਿਸ ਕਰਕੇ ਇਹ ਝਾਕੀ ਸ਼ਾਮਿਲ ਨਹੀਂ ਕੀਤੀ ਗਈ। ਪਰ ਹੁਣ ਜਦੋਂ ਰੱਖਿਆ ਮੰਤਰਾਲੇ ਵੱਲੋਂ ਤਸਵੀਰਾਂ ਜਨਤਕ ਕੀਤੀਆਂ ਗਈਆਂ ਤੇ ਬਿਲਕੁਲ ਸਾਫ਼ ਹੋ ਗਿਆ। ਹੁਣ ਫਿਰ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਸੁਨੀਲ ਜਾਖੜ ਸਾਹਿਬ ਨੂੰ ਕਿਹਾ ਕਿ ਉਹ ਕਿਸ ਤਰ੍ਹਾਂ ਕਿਹੜਾ ਮੂੰਹ ਲੈ ਕੇ ਪੰਜਾਬੀਆਂ 'ਚ ਜਾਣਗੇ। ਸੋ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਿਰਫ ਇਹ ਨਹੀਂ ਕਿ ਪਿਛਲੀ ਦੋ ਵਾਰ ਝਾਕੀ ਨਹੀਂ ਦਿਖਾਈ ਗਈ।
ਜੀ।
ਪਿਛਲੇ 17 ਸਾਲ ਦੇ ਵਿੱਚ 9 ਵਾਰ ਇਸ ਤਰ੍ਹਾਂ ਹੋਇਆ ਕਿ ਪੰਜਾਬ ਦੀ ਝਾਕੀ ਪਰੇਡ ਦੇ ਵਿੱਚ ਸ਼ਾਮਲ ਨਹੀਂ ਹੋਈ।
ਜੀ।
ਉੱਥੇ ਇੱਕ ਕਮੇਟੀ ਬਣਦੀ ਹੈ, ਜਿਹੜੀ ਕਮੇਟੀ ਦੇਖਦੀ ਹੈ ਕਿ ਝਾਕੀ ਪੂਰੀ ਤਰ੍ਹਾਂ ਪ੍ਰੋਪਰ ਹੈ, ਕਿਉਂਕਿ ਉਹ ਪੂਰੀ ਦੁਨੀਆ ਦੇ ਵਿੱਚ ਝਾਕੀ ਦੇਖੀ ਜਾਣੀ ਹੈ। ਦੁਨੀਆ ਦੇ ਵਿੱਚ ਵਸਦਾ ਹਰੇਕ ਬੱਚਾ ਬੱਚਾ ਜਾਣਦਾ ਅੱਜ, ਜਿਹੜਾ ਬੰਦਾ ਭਗਵੰਤ ਮਾਨ ਸਾਹਿਬ ਦੇ ਬਰਾਬਰ ਹਰੇਕ ਦਫ਼ਤਰ 'ਚ ਫੋਟੋ ਲਾਉਂਦਾ ਹੋਵੇ, ਜਿਹੜਾ ਬੰਦਾ ਕੋਈ ਪੰਜਾਬ ਦੀ ਗਲੀ ਨਹੀਂ ਛੱਡਦਾ, ਰੇਹੜੀ ਨਹੀਂ ਛੱਡਦਾ, ਕੋਈ ਕੂਚਾ ਕੋਨਾ ਨਹੀਂ ਛੱਡਦਾ ਫੋਟੋ ਲਾਏ ਬਿਨਾ, ਤੇ ਉਹ ਝਾਕੀ ਤੇ ਕਿਉਂ ਨਾ ਲਊ? ਮੈਂ ਮਾਨ ਸਾਹਿਬ ਨੂੰ ਆਹਨਾ, ਮਾਨ ਸਾਹਿਬ, ਪੱਗ ਭਗਤ ਸਿੰਘ ਵਾਲੀ ਬੰਨ੍ਹ ਕੇ ਕੰਮ ਤੁਸੀਂ ਅੰਗਰੇਜ਼ਾਂ ਨਾਲੋਂ ਮਾੜੇ ਕਰਦੇ ਹੋ। ਇਹ ਚੀਜ਼ਾਂ ਛੱਡ ਦਿਓ।
ਜੀ।
ਜੇ ਭਗਤ ਸਿੰਘ ਵਾਲੀ ਪੱਗ ਬੰਨ੍ਹੀ ਹੈ, ਭਗਤ ਸਿੰਘ ਜੀ ਦੀ ਫੋਟੋ ਲਾਈ ਹੈ, ਥੋੜਾ ਕਦਰ ਕਰੋ। ਨਹੀਂ ਜਿਹੜੇ ਭਗਤ ਸਿੰਘ ਦੇ ਜਿਹੜੇ ਨਕਸ਼ੇ ਕਦਮਾਂ ਤੇ ਚੱਲਦੇ ਨੌਜਵਾਨ ਜਿਨ੍ਹਾਂ ਨੇ ਤੁਹਾਨੂੰ ਕੁਰਸੀ ਦਿੱਤੀ ਹੈ ਨਾ, ਤੁਹਾਡੇ ਮੰਤਰੀਆਂ ਨੂੰ ਵੀ ਭਜਾਉਣ ਲੱਗ ਗਏ। ਉਹ ਦਿਨ ਦੂਰ ਨਹੀਂ ਜਿੱਦਣ ਤੁਹਾਡੀ ਵੀ ਦੁੜਕੀ ਲਵਾਉਣਗੇ ਪਿੰਡਾਂ ਦੇ ਵਿੱਚੋਂ। ਇਹ ਪੰਜਾਬੀਆਂ ਦੇ ਸੈਂਟੀਮੈਂਟਸ ਨਾਲ ਖੇਡਣਾ ਜਾਣਦੇ ਹੈ।
ਜੀ।
ਝਾਕੀ ਇਹਨਾਂ ਨੇ ਜਾਣ ਕੇ ਮਾੜੀ ਬਣਾਈ ਹੈ, ਕਿਉਂਕਿ ਇਹ ਹਮੇਸ਼ਾ ਕੇਂਦਰ ਦੇ ਨਾਲ ਟਕਰਾਵ ਦੀ ਰਾਜਨੀਤੀ ਕਰਦੇ।
ਜੀ।
ਕੋਈ ਇਸ਼ੂ ਆਉਂਦਾ ਉਹਦੇ ਤੇ ਅਟੈਂਸ਼ਨ ਡਾਇਵਰਟ ਕਰਨ ਦੀ ਪੋਲਿਟਿਕਸ ਕਰਦੇ ਹੈ, ਉਹਨੂੰ ਸੋਲਵ ਨਹੀਂ ਕਰਦੇ। ਭੈਣ ਬਲਵਿੰਦਰ ਕੌਰ ਦਾ ਮਰਡਰ ਹੋਇਆ, ਉਹਨਾਂ ਨੇ ਲੁਧਿਆਣੇ SYL ਤੇ ਡਿਬੇਟ ਰੱਖ ਲਈ।
ਜੀ।
ਜਦੋਂ ਇੱਥੇ ਆਪਣੇ ਗੋਲੀ ਚੱਲੀ ਆਹ ਕਪੂਰਥਲੇ ਦੇ ਵਿੱਚ, ਉਹਨਾਂ ਨੇ ਚੱਕ ਕੇ ਤੀਰਥ ਯਾਤਰਾ ਸ਼ੁਰੂ ਕਰ ਲਈ। ਉਸ ਤੋਂ ਪਹਿਲਾਂ ਜਦੋਂ 50,000 ਕਰੋੜ ਦੇ ਕਰਜ਼ੇ ਦੀ ਗੱਲ ਆਈ, ਉਹਨਾਂ ਫੇਰ ਕੁਛ ਨਾ ਕੁਛ ਨਵਾਂ ਛੇੜਤਾ। ਹਰ ਵੇਲੇ ਅਟੈਂਸ਼ਨ ਡਾਇਵਰਟ ਕਰਦੇ ਆ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਪੰਜਾਬੀ ਭੋਲੇ ਭਾਲੇ ਜ਼ਰੂਰ ਹੈ, ਪਰ ਇਹ ਉਹ ਕੌਮ ਹੈ ਜਿਨ੍ਹਾਂ ਹਿੰਦੁਸਤਾਨ ਦੇ ਵਿੱਚੋਂ ਮੁਗਲਾਂ ਦਾ ਰਾਜ ਉਧੇੜਿਆ, ਜਿਨ੍ਹਾਂ ਅੱਜ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਅੱਜ ਗੋਰੇ ਇੱਥੋਂ ਭਜਾਏ ਹੈ। ਜੇ ਤੁਹਾਨੂੰ ਮੌਕਾ ਦਿੱਤਾ ਨਾ, ਉਹਨਾਂ ਦੇ ਸੈਂਟੀਮੈਂਟਸ ਨਾਲ ਰੋਜ਼ ਨਾ ਖੇਡਿਆ ਕਰੋ, ਰੋਜ਼ ਖਿਲਵਾੜ ਨਾ ਕਰਿਆ ਕਰੋ, ਰੋਜ਼ ਝੂਠ ਨਾ ਬੋਲਿਆ ਕਰੋ। ਅੱਜ ਪੰਜਾਬੀ ਪਛਾਣ ਗਏ ਆ ਤੁਹਾਨੂੰ, ਪੰਜਾਬ ਨਾਲ ਖੜਨਾ ਸਿੱਖੋ ਮਾਨ ਸਾਹਿਬ। ਇਹ ਝੂਠੇ ਵਾਅਦੇ, ਜਿਹੜੇ ਝੂਠੀਆਂ ਗੱਲਾਂ, ਇਹ ਬੰਦ ਕਰ ਦਿਓ ਹੁਣ, ਇਹ ਜ਼ਿਆਦਾ ਚਿਰ ਨਹੀਂ ਚੱਲਣੀਆਂ।
ਬਰਾੜ ਸਾਹਿਬ, ਅਸੀਂ ਸਾਰੇ ਹੁਣ ਜਾਣਦੇ ਹੀ ਹਾਂ ਕਿ ਭਾਜਪਾ ਇੱਕ ਬਹੁਤ ਵੱਡੀ ਪਾਰਟੀ ਦੇ ਤੌਰ ਤੇ ਉੱਭਰੀ ਹੈ ਤੇ ਆਪਾਂ ਉਂਝ ਵੀ ਦੇਖਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣ, ਉਹ ਹਮੇਸ਼ਾ ਤੋਂ ਇਹੀ ਕਹਿੰਦੇ ਆਏ ਨੇ ਕਿ ਦੇਸ਼ ਦੇ ਹਿੱਤ ਦੇ ਵਿੱਚ ਕੁਝ ਸਖਤ ਫੈਸਲੇ ਲੈਣੇ ਪੈਂਦੇ ਨੇ। ਪਰ ਜੇ ਅਸੀਂ ਵਿਰੋਧੀ ਧਿਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਜਿਹੜੀ ਉਹ ਅਸਲ ਵਿੱਚ ਜਿਹੜਾ India ਅਲਾਇੰਸ ਹੋਇਆ ਉਹਦੇ ਤੋਂ ਡਰ ਗਈ ਹੈ ਕਿਧਰੇ ਨਾ ਕਿਧਰੇ ਜਾ ਕੇ, ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣ ਜਾਂ ਫਿਰ ਝਾਰਖੰਡ ਦੇ ਹੇਮੰਤ ਸੋਰੇਨ ਹੋਣ, ਉਹਨਾਂ ਤੇ ਸਾਰਿਆਂ ਤੇ ਇਸ ਵੇਲੇ ਈਡੀ ਦੀ ਤਲਵਾਰ ਲਟਕੀ ਹੋਈ ਹੈ। ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਈਡੀ ਦਾ ਸਹਾਰਾ ਲੈਂਦੀ ਹੈ ਭਾਜਪਾ, ਕਿਉਂਕਿ ਬਿਹਾਰ ਦੇ ਜਿਹੜੇ ਉਪ ਮੁੱਖ ਮੰਤਰੀ ਨੇ ਤੇਜਸਵੀ ਯਾਦਵ, ਉਹਨਾਂ ਨੂੰ ਵੀ ਨੋਟਿਸ ਭੇਜ ਦਿੱਤਾ ਗਿਆ। ਹੁਣ ਆਪਾਂ ਇਹਨੂੰ ਕਿੱਥੇ ਦੇਖਦੇ ਹਾਂ ਕਿ ਅਸਲ ਵਿੱਚ ਭਾਜਪਾ ਜਿਹੜੀ ਉਹ ਭ੍ਰਿਸ਼ਟਾਚਾਰ ਮੁਕਤ ਭਾਰਤ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਫਿਰ ਸੱਚਮੁੱਚ ਵਿਰੋਧੀ ਧਿਰਾਂ ਦੇ ਜਿਹੜੇ ਦਾਅਵੇ ਨੇ ਉਹ ਸੱਚੇ ਨੇ?
ਅੱਜ ਹਿੰਦੁਸਤਾਨ ਦੇ ਜਿੰਨੇ ਠੱਗਸ ਆਫ India ਸੀ, ਉਹ ਇਕੱਠੇ ਹੋ ਕੇ India ਅਲਾਇੰਸ ਬਣਾਇਆ ਇਹਨਾਂ ਨੇ।
ਜੀ।
ਤੁਸੀਂ ਇਹਨਾਂ ਦਾ ਸਭ ਦਾ ਪਿਛੋਕੜ ਦੇਖੋ, ਕਾਂਗਰਸ ਦਾ ਪਿਛੋਕੜ ਦੇਖੋ ਕੀ ਹੈ। ਜਦੋਂ ਇਹਨਾਂ ਦੀ ਯੂਪੀਏ ਦੀ ਸਰਕਾਰ ਸੀ, ਸਕੈਮ ਵੀ ਇੰਨੇ ਹਜ਼ਾਰ ਲੱਖ ਕਰੋੜ ਦੇ ਆਉਂਦੇ ਸੀ, ਆਮ ਇਨਸਾਨ ਜ਼ੀਰੋ ਨਹੀਂ ਸੀ ਲਾ ਸਕਦਾ ਹੁੰਦਾ। ਹਰ ਤੀਜੇ ਮਹੀਨੇ ਇਹਨਾਂ ਦੀ ਸਰਕਾਰ ਵੇਲੇ ਕੋਈ ਨਾ ਕੋਈ ਕੇਂਦਰ ਦਾ ਵਜ਼ੀਰ ਅੰਦਰ ਹੁੰਦਾ ਸੀ।
ਜੀ।
ਅੱਜ ਸਾਰੇ ਇਕੱਠੇ ਹੋ ਗਏ ਵੀ ਮੋਦੀ ਸਾਹਿਬ ਇੱਕ ਉਹ ਇਨਸਾਨ ਹੈ ਜਿਨ੍ਹਾਂ ਦੇ 9 ਸਾਲ ਦੇ ਵਿੱਚ ਇੱਕ ਕਰਪਸ਼ਨ ਦਾ ਦਾਗ ਨਹੀਂ। ਕੰਮ ਉਹ ਕੀਤੇ ਜਿਹੜੇ 500 ਸਾਲ ਪੁਰਾਣੇ ਕੰਮ ਹੈ ਦੇਸ਼ ਦੇ ਵਿੱਚ। ਹਿੰਦੁਸਤਾਨ ਦੀ ਜਿਹੜੀ ਅੱਜ ਤਾਕਤ ਹੈ, ਅੱਗੇ ਹੱਥ ਅੱਗੇ ਹਿੰਦੁਸਤਾਨ ਵਧਾਉਂਦਾ ਹੁੰਦਾ ਸੀਗਾ ਬਾਕੀ ਦੇਸ਼ਾਂ ਦੇ ਲਈ ਮਦਦ ਲਈ, ਅੱਜ ਦੁਨੀਆ ਦੇ ਵਿੱਚ ਹੱਥ ਅੱਗੇ ਵਧਾਉਂਦਾ ਬਾਕੀ ਦੇਸ਼ਾਂ ਦੀ ਮਦਦ ਕਰਨ ਲਈ।
ਜੀ।
ਉਹ ਡਰੇ ਹੋਏ ਆ ਪਪੂਲੈਰਿਟੀ ਤੋਂ ਮੋਦੀ ਸਾਹਿਬ ਲਈ। ਡਰਨਾ ਵੀ ਸੁਭਾਵਿਕ ਆ ਉਹਨਾਂ ਦਾ ਕਿ ਜੋ ਨਤੀਜੇ ਇੱਥੇ ਆਏ ਆ, ਜਿਵੇਂ ਦੇਸ਼ ਪਿਆਰ ਕਰ ਰਿਹਾ, ਉਹਨਾਂ ਨੂੰ ਪਤਾ ਹੈ ਕਿ ਅਗਲੀ ਵਾਰੀ ਸਰਕਾਰ 400 ਪਾਰ ਆਉਣੀ ਹੈ। ਜਿਹੜੇ ਆਹ ਤਿੰਨਾਂ ਸਟੇਟਾਂ ਦੇ ਵਿੱਚ ਹੈਟ੍ਰਿਕ ਹੋਈ ਹੈ, ਇਹਨੇ ਮੋਦੀ ਸਾਹਿਬ ਦੀ ਤੀਜੀ ਵਾਰ ਸਰਕਾਰ ਦੀ ਹੈਟ੍ਰਿਕ ਦੀ ਅੱਜ ਗਰੰਟੀ ਦੇਤੀ ਹੈ।
ਜੀ।
ਸੋ ਡਰੇ ਰਹਿਣ। ਜੇ ਪੰਜਾਬ ਦੇ ਵਿੱਚ ਇਹਨਾਂ ਦੀ ਕੋਈ ਵਿਜੀਲੈਂਸ ਕਾਰਵਾਈ ਕਰਦੀ ਹੈ, ਫਿਰ ਤਾਂ ਕਹਿੰਦੇ ਭ੍ਰਸ਼ਟਾਚਾਰ ਤੇ ਵਾਰ, ਤੇ ਜੇ ਕੋਈ ਈਡੀ ਕਾਰਵਾਈ ਕਰੇ ਤੇ ਫਿਰ ਕਹਿੰਦੇ ਆ ਹਾਹਾਕਾਰ ਹਾਹਾਕਾਰ। ਜੇ ਕੇਜਰੀਵਾਲ ਸਾਹਿਬ ਦੀ ਤੁਸੀਂ ਗੱਲ ਕੀਤੀ, ਐਡੇ ਹੀ ਸੱਚੇ ਹੈ, ਐਡੇ ਹੀ ਸੁੱਚੇ ਹੈ, ਅਫਸਰ ਰਹੇ ਆ ਉਹ। ਕੋਰਟਾਂ ਆਪਣੇ ਦੇਸ਼ ਦੇ ਵਿੱਚ, ਉਹਨਾਂ ਨੂੰ ਲੱਗਦਾ ਸਮਨ ਇਲੀਗਲ ਹੈ, ਕੋਰਟ 'ਚ ਕਿਉਂ ਨਹੀਂ ਜਾਂਦੇ? ਐਂਟੀਸਪੇਟਰੀ ਬੇਲ ਕਿਉਂ ਨਹੀਂ ਅਪਲਾਈ ਕਰਦੇ ਜਾ ਕੇ? ਲੈਣ ਐਂਟੀਸਪੇਟਰੀ ਬੇਲ ਜਾ ਕੇ ਉੱਥੇ ਜਾਣ ਕੋਰਟ ਦੇ ਵਿੱਚ। ਪਰ ਉਹਨਾਂ ਨੂੰ ਪਤਾ ਹੈ ਕਿ ਉਹ ਚੋਰ ਹੈ। ਉਹ ਆਂਹਦੇ ਹੁੰਦੇ ਨਾ, ਚੋਰ ਮਚਾਏ ਸ਼ੋਰ, ਉਹ ਅੱਜ ਸ਼ੋਰ ਮਚਾ ਰਹੇ ਹੈ। ਉਹ ਅੱਜ ਹੀ ਕਹੀ ਜਾਂਦੇ ਤਿਹਾੜ ਜੇਲ੍ਹ ਸੇ ਚਲੇਗੀ ਸਰਕਾਰ।
ਅੰਦਰ ਸੇ ਬੈਠ ਕੇ ਚਲੇ ਗਈ। ਉਹ ਮੰਨੀ ਬੈਠੀ ਹੈ, ਮੈਂ ਚੋਰ ਆ, ਮੈਂ ਅੰਦਰ ਜਾਣਾ ਹੀ ਜਾਣਾ, ਮੈਨੂੰ ਬਚਾ ਕੋਈ ਨਹੀਂ ਸਕਦਾ। ਤੇ ਇਹ ਰਲੇ ਆ ਪੰਜਾਬ ਦੇ ਵਿੱਚ ਵੀ। ਕਦੇ ਨਹੀਂ ਸੀ ਹੋਇਆ ਕਿ ਸੂਬੇ ਦੇ ਵਿੱਚ ਸਰਕਾਰ ਤੇ ਆਪੋਜੀਸ਼ਨ ਇਕੱਠੀਆਂ ਹੋ ਜਾਣ। ਅੱਜ ਪੰਜਾਬ ਦੇ ਹਾਲਾਤ ਦੇਖ ਲਓ ਕੀ ਹੈ, ਜਿੱਥੇ ਸਰਕਾਰ ਤੇ ਆਪੋਜੀਸ਼ਨ ਇਕੱਠੀਆਂ, ਅੱਜ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਵੀਡੀਓ ਬਣਾ ਬਣਾ ਪਾ ਰਹੇ ਆ। ਹਾਲਾਤ ਕੀ ਹੈ ਸੂਬੇ ਦਾ? ਪੂਰੀ ਸਰਕਾਰੀ ਸ਼ਹਿ ਦੇ ਉੱਤੇ ਵੀਡੀਓ ਬਣਾਈ ਜਾ ਰਹੇ ਆ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਕ੍ਰੀਏਟ ਕਰਨ ਦਾ। ਬੜਾ ਗੰਭੀਰ ਮੁੱਦਾ ਹਰਪ੍ਰੀਤ ਜੀ, ਧਿਆਨ ਨਾਲ ਸੋਚਣ ਵਾਲਾ ਹੈ ਕਿ ਅੱਜ ਜੇਲ੍ਹਾਂ 'ਚੋਂ ਜਿਹੜੇ ਵੀਡੀਓ ਬਣ ਰਹੇ ਹੈ, ਜੇ ਕੋਈ ਬੰਦਾ ਵੀਡੀਓ ਬਣਾ ਕੇ ਭੇਜਦਾ ਨਾ, ਉਹਨੂੰ ਪਤਾ ਹੈ ਵੀ ਪੁਲਿਸ ਮੇਰਾ ਕੁੱਟ-ਕੁੱਟ ਦੁੰਬਾ ਕੱਢ ਦੂਗੀ ਬਾਅਦ 'ਚ। ਪਰ ਉਹ ਭੇਜ ਹੀ ਇਸ ਕਰਕੇ ਰਹੇ ਹੈ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਵੇ ਵੀ ਜੇ ਅਸੀਂ ਗੈਂਗਸਟਰ ਵੀਡੀਓ ਬਣਾ ਕੇ ਭੇਜ ਸਕਦੇ ਹਾਂ ਤੇ ਕੱਲ੍ਹ ਨੂੰ ਫਿਰੌਤੀ ਨਾ ਦਿੱਤੀ ਤੇ ਤੁਹਾਡਾ ਵੀ ਮਰਡਰ ਕਰਕੇ ਅਸੀਂ ਐਂ ਵੀਡੀਓ ਚਲਾਵਾਂਗੇ। ਤੇ ਜਿਵੇਂ ਉਹ ਅੱਜ ਫੇਸਬੁੱਕਾਂ ਤੇ ਆਲਰੇਡੀ ਪਾ ਰਹੇ ਆ, ਫਿਰੌਤੀਆਂ ਵੀ ਮੰਗਦੇ ਆ, ਨਹੀਂ ਦਿੰਦੇ ਉਹਨਾਂ ਤੇ ਗੋਲੀ ਵੀ ਮਾਰਦੇ ਆ, ਘਰ 'ਚ ਵੜ ਕੇ ਲੁੱਟਦੇ ਕੁੱਟਦੇ ਵੀ ਆ ਉਹਨਾਂ ਨੂੰ। ਇਹ ਹਾਲਾਤ ਹੈ ਪੰਜਾਬ ਸੂਬੇ ਦੇ। ਇਹ ਕੀ ਗੱਲਾਂ ਕਰਦੇ ਆ ਭ੍ਰਸ਼ਟਾਚਾਰ ਮੁਕਾਉਣ ਦੀਆਂ, ਇਹ ਕੀ ਗੱਲਾਂ ਕਰਦੇ ਆ ਲਾਅ ਐਂਡ ਆਰਡਰ ਦੀਆਂ। ਅੱਜ ਦੇਸ਼ ਜਾਣ ਚੁੱਕਿਆ ਕਿ ਦੇਸ਼ ਦਾ ਪੁੱਤ ਕੌਣ ਹੈ, ਸਪੂਤ ਕੌਣ ਹੈ, ਪੂਤ ਕੌਣ ਹੈ ਤੇ ਦੇਸ਼ ਵਿਰੋਧੀ ਕੌਣ ਹੈ।
ਅਗਲੇ ਪ੍ਰਸ਼ਨ ਵੱਲ ਵਧੀਏ, ਜਿਹੜਾ ਇਸ ਟਾਈਮ 'ਚ ਇੰਨਾ ਵੱਡਾ ਇੱਕ ਅਲਾਇੰਸ ਪਿਛਲੇ ਦਿਨੀ ਹੋਇਆ, ਉਹ ਗੱਠਜੋੜ ਜਿਹੜਾ, ਜਿਵੇਂ ਕਿ ਅਸੀਂ ਹੁਣੇ ਗੱਲ ਕੀਤੀ ਹੈ ਕਿ ਉਹਦੇ ਤੋਂ ਵਿਰੋਧੀ ਧਿਰਾਂ ਤੇ ਇਹੀ ਕਹਿੰਦੀਆਂ ਨੇ ਕਿ ਜੀ ਭਾਜਪਾ ਡਰੀ ਹੋਈ ਹੈ। ਤੇ ਪੰਜਾਬ ਦੀ ਜੇ ਅਸੀਂ ਗੱਲ ਕਰ ਲਈਏ, ਬੇਸ਼ੱਕ ਉੱਥੇ ਅਲਾਇੰਸ ਹੋ ਚੁੱਕਾ ਹੈ, ਪੰਜਾਬ ਦੇ ਵਿੱਚ 9 ਮਾਸ ਦਾ ਰਿਸ਼ਤਾ ਹੁੰਦਾ ਸੀ ਭਾਜਪਾ ਦਾ ਤੇ ਅਕਾਲੀ ਦਲ ਦਾ, ਜਿਹੜਾ ਕਿ ਕਿਸਾਨ ਅੰਦੋਲਨ ਦੌਰਾਨ ਟੁੱਟ ਗਿਆ। ਤੇ ਹੁਣ ਪਿੱਛੇ ਜੇ ਕਿਆਸ ਰਾਈਆਂ ਇਹ ਲੱਗਣੀਆਂ ਸ਼ੁਰੂ ਹੋ ਗਈਆਂ ਮੁੜ ਕੇ ਕਿ ਇਹ ਗਠਬੰਧਨ ਦੁਬਾਰਾ ਹੋ ਸਕਦਾ। ਸੋ ਗੱਲ ਇਹ ਹੈ ਕਿ ਹਾਈ ਕਮਾਂਡ ਤੋਂ ਵੀ ਜਿਹੜੀ ਫੀਡਬੈਕ ਆਈ ਆ, ਹਾਈ ਕਮਾਂਡ ਨੂੰ ਗਈ ਹੈ ਜਿਹੜੀ, ਜਾਂ ਇੱਥੋਂ ਦੇ ਪੰਜਾਬ ਦੇ ਭਾਜਪਾ ਆਗੂਆਂ ਨੇ ਉਹਨਾਂ ਨੂੰ ਫੀਡਬੈਕ ਦਿੱਤੀ ਹੈ, ਉਹ ਇਹ ਹੈ ਕਿ ਇਹ ਗੱਠਜੋੜ ਹੋਣਾ ਪੈਂਦਾ। ਤੁਹਾਡੇ ਮੁਤਾਬਕ ਹੁਣ ਕੀ ਇਹ ਗੱਠਜੋੜ ਹੋਏਗਾ? ਕੀ ਇਹ 9 ਮਾਸ ਦਾ ਰਿਸ਼ਤਾ ਜਿਹੜਾ ਇਹ ਵਾਪਸ ਤੋਂ ਉਹੀ ਰਿਸ਼ਤਾ ਬਣੇਗਾ? ਕਿਉਂ? ਕਿਉਂਕਿ ਜਿਹੜਾ ਉਹਨਾਂ ਦਾ ਅਲਾਇੰਸ ਹੋਇਆ ਉਹਦੇ ਲਈ ਪੰਜਾਬ ਦੇ ਵਿੱਚ ਭਾਜਪਾ ਨੂੰ ਵੀ ਸਹਾਰੇ ਦੀ ਲੋੜ ਤਾਂ ਪਏਗੀ ਹੀ। ਸੋ ਕੀ ਅਕਾਲੀ ਦਲ ਦਾ ਸਹਾਰਾ ਲਏਗੀ ਭਾਜਪਾ?
ਦੇਖੋ, ਅੱਜ ਭਾਜਪਾ ਨੂੰ ਕਿਸੇ ਸਹਾਰੇ ਦੀ ਲੋੜ ਨਹੀਂ ਕਿਸੇ ਵਿਸਾਖੀਆਂ ਦੀ ਲੋੜ ਨਹੀਂ। ਅੱਜ ਦੇਸ਼ ਦੇ ਵਿੱਚ ਹਰ ਕੋਈ ਮੋਦੀ ਦੀ ਗਰੰਟੀ ਤੇ ਵਿਸ਼ਵਾਸ ਕਰ ਰਿਹਾ। ਛੱਤੀਸਗੜ੍ਹ ਦੇ ਵਿੱਚ ਇਲੈਕਸ਼ਨ ਹੁੰਦੇ ਹੈ ਉਥੇ ਬੜਾ ਉਹਨਾਂ ਦੇ ਮੁੱਖ ਮੰਤਰੀ ਦਾ ਡੰਕਾ ਬੋਲਦਾ ਸੀ, ਕਾਂਗਰਸ ਆਂਦੀ ਸੀ ਸਾਡੇ ਨੇੜੇ ਤੇੜੇ ਕੋਈ ਨਹੀਂ। ਮੱਧਿਆ ਪ੍ਰਦੇਸ਼ ਆਂਦੇ ਸੀ ਕਮਲਨਾਥ ਦੀ ਸਰਕਾਰ ਬਣੀ ਪਈ 2/3 ਬਹੁਮਤ ਲੈ ਕੇ। ਪਰ ਉੱਥੇ ਦੇ ਲੋਕਾਂ ਨੇ, ਮੈਂ ਯੰਗਸਟਰਸ ਦੀ ਗੱਲ ਤੁਹਾਨੂੰ ਦੱਸਦਾ, ਮੈਂ ਆਰਟੀਕਲ ਪੜ੍ਹਿਆ ਇਸ ਤੇ, ਯੰਗ ਵੋਟਰਸ ਦੇ ਉੱਤੇ ਆਰਟੀਕਲ ਲੱਗਿਆ ਸੀ। ਉਹ ਆਂਦੇ ਕਿ ਯੰਗ ਵੋਟਰਸ ਨੇ ਐਤਕੀ ਵੋਟ 100% ਇਹ ਪੜ੍ਹ ਕੇ ਕੀਤਾ ਕਿ ਸੈਂਟਰ ਸਟੇਟ ਰਿਲੇਸ਼ਨ ਦੀ ਕੀ ਇੰਪੋਰਟੈਂਸ ਹੈ, ਕਿਉਂ ਡਬਲ ਇੰਜਨ ਵਾਲੀ ਸਰਕਾਰ ਦੀ ਲੋੜ ਹੈ। ਅੱਜ 20 ਸਾਲ ਬਾਅਦ ਕਿਉਂ ਉਹਨਾਂ ਨੇ 2/3 ਮੈਜੋਰਿਟੀ ਦੇ ਉੱਤੇ ਮੱਧਿਆ ਪ੍ਰਦੇਸ਼ ਦੇ ਵਿੱਚ BJP ਨੂੰ ਦੁਬਾਰਾ ਬਹੁਮਤ ਦਿੱਤੀ ਹੈ। ਉਹ ਇੰਪੋਰਟੈਂਸ ਸਮਝਦੇ ਹੈ।
ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਪੰਜਾਬ ਦੇ ਅਲਾਇੰਸ ਦੀ, ਪੰਜਾਬ ਦੇ ਵਿੱਚ ਰੋਜ਼ ਸਾਡਾ ਪਰਿਵਾਰ ਵੱਡਾ ਹੋ ਰਿਹਾ। ਹੁਣ ਵੀ ਅਸੀਂ ਜਲੰਧਰ ਮੀਟਿੰਗ ਕਰਕੇ ਆਏ ਹਾਂ। ਅੱਜ ਇੱਥੇ ਕਿੰਨੇ ਨਾਮੀ ਲੋਕ ਜੁੜੇ ਆ, ਕੱਲ ਚੰਡੀਗੜ੍ਹ ਦੇ ਵਿੱਚ ਕਿੰਨੇ ਕਾਂਗਰਸ ਤੇ ਆਪ ਦੇ ਤੇ ਅਕਾਲੀ ਦਲ ਦੇ ਲੋਕ ਜੁਆਇਨ ਕੀਤੇ ਆ। ਸੋ ਪਰਿਵਾਰ ਵੱਡਾ ਹੋ ਰਿਹਾ, ਪੰਜਾਬ ਦੇ ਵੀ ਲੋਕਾਂ ਦਾ ਵਿਸ਼ਵਾਸ ਹੈ। ਤੁਸੀਂ ਜਿੱਥੇ ਸੱਥ 'ਚ ਚਲੇ ਜਾਓ, ਚਰਚਾ ਇੱਕ ਹੀ ਹੈ, ਜੇ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਕਰ ਸਕਦਾ ਤੇ ਪਿੰਡਾਂ ਵਾਲਿਆਂ ਦੇ ਯੋਗੀ ਕਰ ਸਕਦਾ, ਜੇ ਪੰਜਾਬ ਚੋਂ ਨਸ਼ਾ ਮੁਕਤ ਕਰ ਸਕਦਾ ਤੇ ਆਂਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਕਰ ਸਕਦਾ, ਜੇ ਪੰਜਾਬ ਦੀ ਡਿਵੈਲਪਮੈਂਟ ਦੀ ਕੋਈ ਗੱਲ ਕਰ ਸਕਦਾ, ਪੰਜਾਬ 'ਚ ਰੋਜ਼ਗਾਰ ਲੈ ਕੇ ਆਉਣ ਦੀ ਗੱਲ ਕਰ ਸਕਦਾ, ਨੌਜਵਾਨਾਂ ਨੂੰ ਵਿਦੇਸ਼ੋਂ ਇੱਥੇ ਲਿਆ ਕੇ ਆਪਦੇ ਘਰਾਂ 'ਚ ਵਸਾਉਣ ਦੀ ਗੱਲ ਕਰ ਸਕਦਾ, ਤੇ ਨਰਿੰਦਰ ਮੋਦੀ ਲੋਕਾਂ ਦੀ ਆਸ ਹੈ। ਸੋ ਅੱਜ ਆਸ ਹੈ Bharatiya Janata Party, ਉਹਨਾਂ ਦੀ ਲੀਡਰਸ਼ਿਪ, ਦੇਸ਼ ਦੇ ਪ੍ਰਧਾਨ ਮੰਤਰੀ, ਤੇ ਸਾਨੂੰ ਕਿਸੇ ਵੀ ਵਿਸਾਖੀ ਦੀ ਲੋੜ ਨਹੀਂ। 13 ਦੀਆਂ 13 ਸੀਟਾਂ ਅਸੀਂ ਡਟ ਕੇ ਇਕੱਲੇ ਲੜਾਂਗੇ। ਇਹਦੀ ਨਾ ਚਰਚਾ ਪਿੰਡਾਂ ਦੇ ਵਿੱਚ ਸਾਰੀ ਥਾਂ ਅਕਾਲੀ ਦਲ ਵਾਲੀ ਚਲਾ ਰੱਖਦੇ ਆ।
ਜੀ।
ਉਹ ਡਰਦੇ ਆ ਵੀ ਜੇ ਚਰਚਾ ਨਾ ਚੱਲੀ ਤੇ ਸਾਡੀ ਅੱਧੀ ਲੀਡਰਸ਼ਿਪ BJP 'ਚ ਚਲੇ ਜਾਣੀ ਹੈ। ਕਦੇ ਕੋਈ ਸ਼ਗੂਫਾ ਛੱਡ ਦਿੰਦੇ, ਸਾਡੀ ਇੱਥੇ ਮੀਟਿੰਗ ਹੋ ਗਈ, ਕਦੇ ਕੋਈ ਛੱਡ ਦਿੰਦੇ, ਉੱਥੇ ਹੋ ਗਈ, ਸਾਡੀਆਂ ਸੀਟਾਂ ਤੈਅ ਹੋ ਗਈਆਂ, 6 ਅਸੀਂ ਲੜਾਂਗੇ, 7 BJP ਲੜੂਗੀ, ਪਾਰਲੀਮੈਂਟ ਦੀਆਂ ਉਹ ਵੱਡਾ ਭਰਾ ਹੋਊਗੀ ਤੇ ਜਦੋਂ ਵਿਧਾਨ ਸਭਾ ਆਊਗੀ ਉਦੋਂ ਬਰਾਬਰ ਦੀਆਂ ਤੇ ਲੜਾਂਗੇ।
ਜੀ ਜੀ।
ਉਹ ਲੋਕਾਂ ਦੇ ਮਨਾਂ 'ਚ ਭਰਮ ਭੁਲੇਖਾ ਹੀ ਪੈਦਾ ਕਰਦੇ ਰਹਿੰਦੇ ਆ। ਤੁਹਾਡੇ ਜ਼ਰੀਏ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ, ਕਿਸੇ ਲੈਵਲ ਦੇ ਉੱਤੇ ਸਾਡੇ ਪਾਰਟੀ ਦੇ ਕਿਸੇ ਵੀ ਲੀਡਰ ਦੀ, ਅਕਾਲੀ ਦਲ ਦੇ ਕਿਸੇ ਲੀਡਰ ਨਾਲ ਅੱਜ ਤੱਕ ਕੋਈ ਨਾ ਮੀਟਿੰਗ ਹੋਈ ਹੈ, ਤੇ ਗਾਂਹ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ, ਉਹਦੀ ਮੈਂ ਅੱਜ ਕੋਈ ਭਵਿੱਖਬਾਣੀ ਨਹੀਂ ਕਰ ਸਕਦਾ ਕਿਉਂਕਿ ਮੈਂ ਕੋਈ ਜੋਤਸ਼ੀ ਨਹੀਂ, ਪਰ ਅੱਜ ਤੱਕ ਕਿਸੇ ਵੀ ਲੈਵਲ ਤੇ ਕੋਈ ਕਿਸੇ ਤਰ੍ਹਾਂ ਦੀ ਮੀਟਿੰਗ ਨਹੀਂ ਹੋਈ।
ਜੀ ਜੀ ਬਿਲਕੁਲ। ਜਿਹੜੀ ਉਂਝ ਅਸੀਂ ਜਾਣਦੇ ਹਾਂ ਬਰਾੜ ਸਾਹਿਬ ਕਿ ਜਿਹੜੀ ਵਿਕਸਿਤ ਭਾਰਤ ਸੰਕਲਪ ਯਾਤਰਾ ਚੱਲ ਰਹੀ ਹੈ, ਕੀ ਤੁਹਾਨੂੰ ਲੱਗਦਾ ਕਿ ਇਹ ਰੂਰਲ ਏਰੀਆਜ਼ ਜਿਹੜੇ ਪੇਂਡੂ ਸਾਡੇ ਖੇਤਰ ਹੈ ਉਹਦੇ ਵਿੱਚ ਭਾਜਪਾ ਦਾ ਆਧਾਰ ਕਿਧਰੇ ਨਾ ਕਿਧਰੇ ਕਮਜ਼ੋਰ ਰਿਹਾ, ਸੋ ਉਹਨੂੰ ਥੋੜਾ ਜਿਹਾ ਹੋਰ ਵਧੀਆ ਕਰਨ ਦੇ ਲਈ ਭਾਜਪਾ ਵੱਲੋਂ ਇਹ ਵਿਕਸਿਤ ਭਾਰਤ ਸੰਕਲਪ ਯਾਤਰਾ ਜਿਹੜੀ ਉਹ ਕੀਤੀ ਜਾ ਰਹੀ ਹੈ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ?
ਮੈਂ ਪਰਸੋਂ ਫਤਿਹਗੜ੍ਹ ਸਾਹਿਬ ਦੇ ਪਿੰਡ ਦੇ ਵਿੱਚ ਇੱਕ ਵਿਕਸਿਤ ਭਾਰਤ ਦੇ ਪ੍ਰੋਗਰਾਮ 'ਚ ਗਿਆ।
ਜੀ।
ਇੱਕ ਬਜ਼ੁਰਗ ਮੈਨੂੰ ਜੱਫੀ ਪਾ ਕੇ ਰੋਣ ਲੱਗ ਗਿਆ, ਆਂਹਦਾ ਪੁੱਤਰਾ ਮੈਨੂੰ ਤਾਂ ਹੁਣ ਪਤਾ ਲੱਗਿਆ ਸਕੀਮ ਮੋਦੀ ਵਾਲੀ ਸੀ।
ਜੀ।
ਆਂਦਾ ਮੇਰੇ ਸਟੰਟ ਪਾਉਣ ਨੂੰ ਕਹਿਤਾ ਡਾਕਟਰਾਂ ਨੇ ਤੇ ਮੇਰੇ ਬੱਚੇ ਮੈਨੂੰ ਜਵਾਬ ਦੇ ਗਏ ਵੀ ਸਾਡੇ ਕੋਲੇ ਬਾਪੂ ਪੈਸੇ ਹੈ ਨਹੀਂ।
ਹੂੰ।
ਆਂਦਾ ਮੇਰਾ ਮੋਦੀ ਵਾਲਾ ਆਹ ਕਾਰਡ ਜਿਹੜਾ ਬਣਿਆ, ਇਹਦੇ ਜ਼ਰੀਏ ਮੇਰੇ ਸਟੰਟ ਪਏ, 2 ਸਟੰਟ ਪਏ। ਆਂਦਾ ਜੇ ਅੱਜ ਮੇਰਾ ਜੀਵਨ ਹੈ ਨਾ ਆਂਦਾ ਤੇ ਆਯੁਸ਼ਮਾਨ ਭਾਰਤ ਕਰਕੇ ਮੋਦੀ ਦੇ ਦਿੱਤੇ ਕਾਰਡ ਕਰਕੇ ਹੈ, ਤੇ ਹੁਣ ਆਂਦਾ ਮੈਂ ਆਪਦਾ ਆਖਰੀ ਸਾਹ ਮੋਦੀ ਸਾਹਿਬ ਨੂੰ ਤੀਜੀ ਵਾਰੀ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲਈ ਲਾਉਂਗਾ।
ਹੂੰ ਜੀ।
ਪਿੰਡਾਂ ਦੇ ਵਿੱਚ ਅੱਗੇ ਪਤਾ ਹੀ ਨਹੀਂ ਸੀ ਵੀ ਜਿਹੜੀਆਂ ਸਕੀਮਾਂ ਇਹ ਗਵਰਨਮੈਂਟ ਆਫ India ਦੀਆਂ, ਇਹ ਨਰਿੰਦਰ ਮੋਦੀ ਜੀ ਦੀਆਂ। ਹੁਣ ਜਦੋਂ ਮੋਦੀ ਦੀ ਗਰੰਟੀ ਵਾਲੀ ਗੱਡੀ ਜਾਂਦੀ ਹੈ, ਪਿੰਡਾਂ 'ਚ ਜਾ ਕੇ ਦੇਖੋ ਮੇਲਾ ਲੱਗਿਆ, ਲੋਕਾਂ ਨੂੰ ਪਤਾ ਲੱਗਿਆ ਵੀ ਇਹ ਜਿਹੜੀਆਂ ਚਾਹੇ ਆਯੁਸ਼ਮਾਨ ਭਾਰਤ ਹੋਵੇ, ਚਾਹੇ ਕੋਈ ਪੈਨਸ਼ਨਾਂ ਹੋਣ, ਚਾਹੇ ਪਿੰਡ ਦੀਆਂ ਗਰਾਂਟਾਂ ਹੋਣ, ਚਾਹੇ ਕੋਈ ਕਿਸੇ ਤਰ੍ਹਾਂ ਦੀ ਇੰਸ਼ੋਰੈਂਸ ਹੋਵੇ, ਜਿੰਨੀਆਂ ਸਕੀਮਾਂ ਟੋਟਲ ਦੇਸ਼ ਦੀ ਸਰਕਾਰ ਦੀਆਂ ਸਕੀਮਾਂ।
ਜੀ। ਹੂੰ ਬਿਲਕੁਲ। ਹੂੰ ਹੂੰ
ਤੇ ਮੋਦੀ ਸਾਹਿਬ ਦਾ ਸੁਪਨਾ ਉਹਨਾਂ ਦੀ ਇੱਕ ਅਪੀਲ ਵੀ ਹੈ ਸਾਨੂੰ ਕਿ ਤੁਸੀਂ ਜਾ ਕੇ ਇਹ ਨਹੀਂ ਪੁੱਛਣਾ ਮੁੰਡਿਓ ਵੀ ਇਹ ਕਿਹੜੀ ਪਾਰਟੀ ਦਾ ਵਰਕਰ ਹੈ, ਇਹਨੇ ਵੋਟ ਪਹਿਲਾਂ ਕਿਹਨੂੰ ਪਾਈ ਹੈ ਤੇ ਬਾਅਦ ਚ ਕਿਹਨੂੰ ਪਾਊਗਾ।
ਹੂੰ
ਅੱਜ ਮੇਰੇ ਲਈ ਸਾਰੇ ਹਿੰਦੁਸਤਾਨੀ ਇੱਕ ਹੈ, ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹਾਂ। ਤੁਸੀਂ ਲਾਈਨ 'ਚ ਖੜਾ ਜਿਹੜਾ ਹਰੇਕ ਲਾਭਪਾਤਰੀ ਹੈ, ਜਿਹਨੂੰ ਲੋੜ ਹੈ, ਘਰ 'ਚ ਬੈਠਾ ਹਰੇਕ ਲਾਭਪਾਤਰੀ ਹੈ, ਤੁਸੀਂ ਉਹਦੇ ਤੱਕ ਮੇਰੀਆਂ ਸਕੀਮਾਂ ਲੈ ਕੇ ਜਾਣੀਆਂ, ਹਰੇਕ ਬੰਦੇ ਨੂੰ ਲਾਭ ਦੇਣਾ, ਲੋਕਾਂ ਦੇ ਲਈ ਆਪਾਂ ਸੇਵਾ ਕਰਨੀ ਹੈ, ਵੋਟ ਕਰਕੇ ਨਹੀਂ। ਬਾਕੀ ਪਾਰਟੀਆਂ ਵਾਂਗੂ ਵੋਟ ਕਿਹਨੂੰ ਪਾਈ ਹੈ, ਕਿਉਂ ਪਾਉਂਗੇ, ਨਾ ਅਸੀਂ ਪੁੱਛੀਦਾ, ਅਸੀਂ ਸਿਰਫ ਜਾ ਕੇ ਪਿੰਡਾਂ ਸਕੀਮਾਂ ਦੱਸੀਦੀਆਂ ਤੇ ਲੋਕ ਸਾਨੂੰ ਬੜਾ ਵੱਡਾ ਆਸ਼ੀਰਵਾਦ ਦੇ ਰਹੇ ਆ ਪਿੰਡਾਂ ਦੇ ਵਿੱਚ।
ਜੀ ਜੀ ਬਰਾੜ ਸਾਹਿਬ, ਇੱਕ ਹੁਣ ਚਿੰਤਾ ਦਾ ਵਿਸ਼ਾ ਜਿਹੜਾ ਸਾਡੇ ਸਾਰੇ ਲਈ, ਕਿਉਂਕਿ ਅਸੀਂ ਪੰਜਾਬੀ ਹਾਂ, ਕਿ ਹੁਣ ਤੱਕ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਪੰਜਾਬ ਨੂੰ ਕਰਜ਼ੇ ਦੇ ਬੋਝ ਹੇਠ ਦੱਬ ਦਿੱਤਾ। ਹਾਲਾਂਕਿ ਇਹ ਤਾਂ ਸਾਰੀਆਂ ਪਾਰਟੀਆਂ ਕਹਿ ਰਹੀਆਂ, ਭਾਵੇਂ ਉਹ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਪਰ BJP ਹੈ ਜਿਹੜੀ ਉਹ ਵੀ ਹਮੇਸ਼ਾ ਇਹੀ ਕਹਿੰਦੀ ਹੈ ਕਿ ਪੰਜਾਬ ਕਰਜ਼ੇ ਦੇ ਬੋਝ ਹੇਠ ਦੱਬਿਆ ਗਿਆ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ। BJP ਦਾ ਨਾਮ ਤਾਂ ਜ਼ਿਆਦਾ ਲਵਾਂਗੇ ਕਿਉਂਕਿ ਇਸ ਵੇਲੇ ਸੱਤਾ ਦੇ ਵਿੱਚ BJP ਹੈ ਤੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ 8000 ਕਰੋੜ ਰੁਪਈਆ RDF ਦਾ, ਜੇ ਤੁਹਾਨੂੰ ਪੰਜਾਬ ਦੀ ਇੰਨੀ ਫਿਕਰ ਹੈ ਤਾਂ ਫਿਰ ਉਹ ਕਿਉਂ ਨਹੀਂ ਉੱਥੋਂ ਦੀ ਜਾਰੀ ਕਰਵਾ ਦਿੱਤੇ ਜਾਂਦੇ ਜੋ ਕਿ ਪੰਜਾਬ ਦੇ ਵਿਕਾਸ ਦੇ ਵਿੱਚ ਯੂਜ਼ ਹੋ ਸਕਣ। ਤੇ ਤੁਸੀਂ ਆਪ ਇਸ ਵੇਲੇ ਭਾਜਪਾ ਦੇ ਮੈਂਬਰ ਹੋ, ਤੁਸੀਂ ਕੋਈ ਪੰਜਾਬ ਦੇ ਲਈ ਇਹੋ ਜਿਹਾ ਉਪਰਾਲਾ ਕੀਤਾ?
ਜਿਹੜੀ ਤੁਸੀਂ RDF ਦੀ ਗੱਲ ਕਰ ਰਹੇ ਹੋ, ਹਰ ਵੇਲੇ ਝੂਠ ਬੋਲਦੇ। ਮੈਂ ਤੁਹਾਨੂੰ ਦੱਸਿਆ ਹੈ, ਇਹ ਝੂਠ ਬੋਲਣ ਦੀ ਰਾਜਨੀਤੀ ਕਰਦੇ।
ਜੀ।
ਕੋਈ ਵੀ ਕੇਂਦਰ ਪੈਸਾ ਦਿੰਦਾ, ਉਹਦੇ ਲਈ ਤੁਹਾਨੂੰ ਕੰਪਲੀਸ਼ਨ ਸਰਟੀਫਿਕੇਟ ਦੇਣਾ ਪੈਂਦਾ ਵੀ ਅਸੀਂ ਆਹ ਤੁਸੀਂ ਗ੍ਰਾਂਟ ਦਿੱਤੀ, ਅਸੀਂ ਕੰਮ ਪੂਰਾ ਕਰਕੇ ਸਰਟੀਫਿਕੇਟ ਦੇਈਦਾ।
ਜੀ।
ਇਹਨਾਂ ਉਹ ਨਹੀਂ ਕੋਈ ਦਿੱਤਾ।
ਹੂੰ ਹੂੰ
ਉਦੋਂ ਬਾਅਦ ਇਹਨਾਂ ਕੋਰਟ ਦੇ ਵਿੱਚ ਕੇਸ ਕਰਤਾ। ਅੱਜ ਜੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹ ਦੇਸ਼ ਦੀ ਸਰਕਾਰ ਨੇ ਨਹੀਂ ਕੀਤਾ, ਸੂਬੇ ਦੀ ਸਰਕਾਰ ਨੇ ਕੇਂਦਰ ਤੇ ਕੀਤਾ ਵੀ ਅਸੀਂ ਆਪਦਾ ਕੰਪਲੀਸ਼ਨ ਸਰਟੀਫਿਕੇਟ ਨਹੀਂ ਜਮ੍ਹਾਂ ਕਰਾਇਆ, ਖਰਚੇ ਦਾ ਹਿਸਾਬ ਨਹੀਂ ਦਿੱਤਾ, ਇਸ ਕਰਕੇ ਅੜਿੱਕਾ ਤਾਂ ਉਹ ਉਡਾਈ ਬੈਠੇ।
ਜੀ
ਕੇਂਦਰ ਸਰਕਾਰ ਦਾ 8000 ਕਰੋੜ ਰੁਪਇਆ ਅੱਜ ਵੀ ਪੰਜਾਬ ਦੀ ਸਰਕਾਰ ਕੋਲੇ ਪਿਆ, ਜਿਹੜਾ ਇਹ ਵਰਤਦੇ ਹੀ ਨਹੀਂ ਪਏ ਤੇ ਲੋਕਾਂ ਨੂੰ ਝੂਠ ਕਹੀ ਜਾਂਦੇ ਆ। ਉਹ ਵਰਤਣ, ਹੋਰ ਪੈਸੇ ਮੰਗਣ, ਅਸੀਂ ਨਾਲ ਚੱਲਾਂਗੇ।
ਜੀ।
ਪੰਜਾਬ ਲਈ ਹਰ ਵੇਲੇ ਖੜੇ ਹਾਂ, ਹਰ ਵੇਲੇ ਝੂਠ ਦੀ ਰਾਜਨੀਤੀ ਕਰਨੀ ਬੰਦ ਕਰਨ। ਕੇਂਦਰ ਨੇ 750 ਕਰੋੜ ਰੁਪਇਆ ਪੰਜਾਬ ਦੇ ਹੈਲਥ ਮਿਸ਼ਨ ਲਈ ਭੇਜਿਆ।
ਹੂੰ
ਗਵਰਨਮੈਂਟ ਆਫ India the scheme ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਕੀਮ ਸੀ ਕਿ ਕੇਂਦਰ ਦੇ ਲਈ ਨੇ ਪੰਜਾਬ ਲਈ ਜਨ ਔਸ਼ਧੀ ਕੇਂਦਰ ਖੋਲ੍ਹੇ, ਜਿੱਥੇ ਸਸਤੀਆਂ ਦਵਾਈਆਂ, ਫ੍ਰੀ ਇਲਾਜ ਹੁੰਦਾ।
ਜੀ। ਹੂੰ ਹੂੰ
ਤੇ ਮਾਨ ਸਾਹਿਬ ਹੋਣਾਂ ਨੇ ਕੀ ਕੀਤਾ? ਉਹਦਾ ਸਾਰਾ ਨਾਂ ਬਦਲ ਕੇ ਆਮ ਆਦਮੀ ਕਲੀਨਿਕ ਰੱਖਤਾ।
ਹੂੰ
ਕਿਵੇਂ ਕੇਂਦਰ ਦੀ ਸਰਕਾਰ ਪੈਸਾ ਇਹਨਾਂ ਨੂੰ ਦੇ ਦੇ? ਤੁਸੀਂ ਇੱਕ ਐਗਰੀਮੈਂਟ ਕਰਦੇ ਹੋ ਕਿ ਦੇਸ਼ ਦੀ ਸਰਕਾਰ ਨੇ ਲੋਕਾਂ ਦੀ ਸਹੂਲਤ ਲਈ ਪੈਸੇ ਭੇਜੇ ਹੈ, ਤੁਸੀਂ ਨਾਂ ਹੀ ਬਦਲੀ ਜਾਂਦੇ ਹੋ ਉਹਨਾਂ ਦੇ, ਨਾਂ ਬਦਲ ਕੇ ਤੁਸੀਂ ਸਹੂਲਤ ਕੋਈ ਨਹੀਂ ਦੇ ਰਹੇ।
ਹੂੰ ਬਿਲਕੁਲ। ਹੂੰ
ਨਾ ਬੋਰਡ ਲਾਉਣ ਲੱਗੇ, ਰੰਗ ਕਰਨ ਤੇ ਕੁਝ ਪੈਸਾ ਨਹੀਂ ਲੱਗਦਾ। 750 ਕਰੋੜ ਭੇਜਿਆ, ਅੱਜ ਸਿਰਫ 6 ਮਹੱਲਾ ਕਲੀਨਿਕ, 600 ਮਹੱਲਾ ਕਲੀਨਿਕ ਖੋਲ੍ਹੇ ਇਹਨਾਂ ਨੇ, ਉੱਥੇ ਵੀ ਕੋਈ ਇਹਨਾਂ ਦੇ ਇਲਾਜ ਨਹੀਂ ਹੋ ਰਿਹਾ।
ਜੀ। ਹੂੰ
ਜੇ ਉਹ 750 ਕਰੋੜ ਰੁਪਇਆ ਸਹੀ ਲੱਗਦਾ ਤੇ ਅੱਜ ਪੰਜਾਬ ਦੇ ਹਸਪਤਾਲਾਂ ਦੀ ਕਿੰਨੀ ਨੁਹਾਰ ਬਦਲਦੀ।
ਕੀ ਹਾਲਾਤ ਅੱਜ ਪੰਜਾਬ ਦੇ ਹਸਪਤਾਲਾਂ ਤੇ? ਪਟਿਆਲੇ ਜਾਂਦੇ ਆ ਕੇਜਰੀਵਾਲ ਸਾਹਿਬ, ਚਲੋ ਮਾਨ ਸਾਹਿਬ ਤਾਂ ਐਡੇ ਆਪਣੇ ਮੁੱਖ ਮੰਤਰੀ ਸਾਹਿਬ ਐਡੇ ਜੋਗੇ ਨਹੀਂ ਕਿ ਉਦਘਾਟਨ ਕਰ ਸਕਣ, ਸਪੈਸ਼ਲ ਆਉਂਦੇ ਆ ਤੇ ਆ ਕੇ ਆਂਦੇ ਕਿ ਮੈਂ ਅੱਜ ਨੀਂਹ ਰੱਖ ਚੱਲਿਆ ਪੰਜਾਬ ਦੇ ਵਿੱਚ ਸਿਹਤਮੰਦ ਪੰਜਾਬ ਦੀ। ਅਸੀਂ ਵੀ ਬੜੇ ਹੈਰਾਨ ਵੀ ਪਤਾ ਨਹੀਂ ਇਹ ਕਿਹੋ ਜਿਹਾ ਤੋਹਫਾ ਦੇ ਕੇ ਚੱਲੇ ਆ। ਤੁਸੀਂ ਹੈਰਾਨ ਹੋ ਜਾਓਗੇ, ਚੱਲੇ ਚਲਾਏ ਹਸਪਤਾਲ ਦੇ ਵਿੱਚ ਉਹਦੇ ਇੱਕ ਵਾਰਡ ਦੇ ਵਿੱਚ 10 ਬੈੱਡ ਨੂੰ ਰੰਗ ਕਰਕੇ, ਕਮਰੇ ਨੂੰ ਰੰਗ ਕਰਕੇ ਉਦਘਾਟਨ ਕਰਤਾ, ਆਂਦੇ ਕਿ ਮੈਂ ਸਿਹਤਮੰਦ ਪੰਜਾਬ ਦੀ ਨੀਂਹ ਰੱਖਤੀ।
ਜੀ।
ਉਹ ਭਲਿਆ ਲੋਕੋ ਸ਼ਰਮ ਕਰੋ, ਕੋਈ ਝੂਠ ਬੋਲਣ ਲੱਗਿਆ ਵੀ ਸ਼ਰਮ ਕਰੋ। ਅੱਜ ਜੇ ਪੰਜਾਬ ਦੇ ਵਿੱਚ ਸਿਹਤਮੰਦ ਪੰਜਾਬ ਦੀ ਨੀਂਹ ਰੱਖੀ ਹੈ ਕਿਸੇ ਨੇ, ਤੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੱਖੀ ਹੈ।
ਜੀ।
ਜੇ ਮੋਹਾਲੀ ਦੇ ਵਿੱਚ ਹੋਮੀ ਭਾਬਾ ਕੈਂਸਰ ਹਸਪੀਟਲ ਖੁੱਲਿਆ ਤੇ ਉਹਨਾਂ ਨੇ ਖੋਲ੍ਹਿਆ। ਅੱਜ ਜੇ ਬਠਿੰਡੇ ਦੇ ਵਿੱਚ ਏਮਸ ਚੱਲ ਰਿਹਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਦੇਣ ਹੈ। ਸੰਗਰੂਰ 'ਚ ਅੱਜ ਪੀਜੀਆਈ ਦਾ ਸੈਟੇਲਾਈਟ ਸੈਂਟਰ ਚੱਲ ਰਿਹਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਦੇਣ ਹੈ।
ਜੀ।
ਫਿਰੋਜ਼ਪੁਰ ਦੇ ਵਿੱਚ ਟੈਂਡਰ ਹੋ ਗਿਆ, ਕਿਸੇ ਟਾਈਮ ਵੀ ਉਹਦਾ ਕੰਮ ਸ਼ੁਰੂ ਹੋ ਰਿਹਾ, ਅਗਲੇ ਸਾਲ ਤੱਕ ਬਣ ਕੇ ਤਿਆਰ ਹੋ ਜਾਣਾ ਉਹ ਹਸਪੀਟਲ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ। ਸੋ ਜੇ ਨੀਂਹ ਰੱਖੀ ਹੈ ਪੰਜਾਬ ਦੇ ਵਿੱਚ ਕਿਸੇ ਨੇ ਸਿਹਤਮੰਦ ਪੰਜਾਬ ਦੀ, ਤੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਰੱਖੀ ਹੈ। ਉਹ ਇਹਨਾਂ ਦਾ ਹਮੇਸ਼ਾ ਟਕਰਾਵ ਦੀ ਰਾਜਨੀਤੀ ਕਰਦੇ ਆ। ਸੋ ਪੰਜਾਬੀ ਵੀ ਹੁਣ ਜਾਣ ਗਏ ਇਹਨਾਂ ਨੂੰ, ਪਛਾਣ ਗਏ ਇਹਨਾਂ ਨੂੰ। ਪੰਜਾਬ ਦੀ ਕੌਮ ਹੈ ਖੜਨ ਵਾਲੀ, ਇਹ ਲੋਕ ਖੜਦੇ ਨਹੀਂ, ਨਾ ਆਪਦੇ ਲੀਡਰਾਂ ਨਾਲ ਖੜਦੇ ਆ, ਨਾ ਆਪਦੇ ਵਰਕਰਾਂ ਨਾਲ ਖੜਦੇ, ਨਾ ਪੰਜਾਬ ਨਾਲ ਖੜਦੇ ਆ। ਹੁਣ ਭਾਵੇਂ ਇਲੀਗਲ ਸਿਮਨ ਕਹੀ ਜਾਂਦੇ ਆ, ਉਹਨਾਂ ਨੂੰ ਸਮਨ ਆਏ, ਆਪ ਵਾਲੇ ਦਿੱਲੀ ਵਾਲੇ ਕਹੀ ਜਾਂਦੇ ਸਵੇਰੇ ਫੜ ਲੈਣਾ ਭਗਵੰਤ ਮਾਨ ਸਾਹਿਬ ਆਪਣੇ ਕੇਜਰੀਵਾਲ ਸਾਹਿਬ ਨੂੰ, ਸਾਡੇ ਅੱਜ ਸਵੇਰੇ ਈਡੀ ਆ ਜਾਣੀ।
ਕੇਜਰੀਵਾਲ।
ਤੇ ਮਾਨ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀ, ਉਹਦੇ ਨਾਲ ਤਾਂ ਜਾ ਕੇ ਖੜਦੇ। ਮਾਰ ਕੇ ਛਾਲ ਪਹੁੰਚ ਗਏ ਜੀ ਹੈਦਰਾਬਾਦ ਚੱਲਿਆ ਮੈਂ ਵੀ ਵਿਪਾਸਨਾ ਕਰਨ, ਆਂਧਰਾ ਪ੍ਰਦੇਸ਼।
ਆਂਧਰਾ ਪ੍ਰਦੇਸ਼।
ਵੀ ਦੱਸੋ ਇਹ ਕੋਈ ਗੱਲ ਹੈ ਵੀ ਕਿਤੇ ਤਾਂ ਖੜੋ, ਆਪਦੇ ਮੁੱਖ ਮੰਤਰੀ ਨਾਲ ਹੀ ਖੜ ਜਾਓ, ਨਾ ਤੁਸੀਂ ਪੰਜਾਬ ਨਾਲ ਖੜਦੇ ਨਾ ਦਿੱਲੀ ਵਾਲੇ ਨਾਲ ਖੜਦੇ, ਸਟੈਂਡ ਕੀ ਹੈ ਤੁਹਾਡਾ?
ਜੀ ਬਰਾੜ ਸਾਹਿਬ, ਇੱਕ ਸਵਾਲ ਤੁਹਾਡੇ ਤੇ ਕਿ ਬਹੁਤ ਲੰਬਾ ਸਮਾਂ ਤੁਸੀਂ ਅਕਾਲੀ ਦਲ ਦਾ ਹਿੱਸਾ ਰਹੇ, ਫਿਰ ਤੁਸੀਂ 2-2.5 ਮਹੀਨੇ ਕਾਂਗਰਸ ਦਾ ਵੀ ਹਿੱਸਾ ਰਹੇ, ਉਸ ਤੋਂ ਬਾਅਦ ਤੁਸੀਂ ਫਿਰ ਭਾਜਪਾ ਜੁਆਇਨ ਕੀਤੀ। ਤੇ ਵਿਰੋਧੀ ਧਿਰਾਂ ਤੇ ਲੋਕ ਤੇ ਇਹੀ ਕਹਿੰਦੇ ਆ ਕਿ ਪਾਰਟੀਆਂ ਬਦਲਣ ਦਾ ਇਹ ਸਿਲਸਿਲਾ ਜਿਹੜਾ ਇਹ ਟਿਕਟ ਕਰਕੇ ਰਿਹਾ ਤੁਹਾਡਾ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਗਰਾਊਂਡ ਤੇ ਕੰਮ ਕਰਨ ਵਾਲਾ ਆਦਮੀ ਹੈ ਅਕਾਲੀ ਦਲ ਦੇ, ਮੈਂ ਕਦੇ ਕਿਸੇ ਟਿਕਟ ਲਈ ਰਾਜਨੀਤੀ ਨਹੀਂ ਕੀਤੀ।
ਜੀ।
ਉੱਥੇ ਖੜੇ ਹੋ ਕੇ ਸਟੂਡੈਂਟ ਵਿੰਗ ਅਕਾਲੀ ਦਲ ਦਾ ਬਣਾਇਆ ਮੈਂ, ਨਾ ਮੈਂ ਰੱਖਿਆ ਨੀ ਉਹਦੀ ਮੈਂ ਰੱਖੀ, ਯੂਨੀਵਰਸਿਟੀ ਇਲੈਕਸ਼ਨ ਜਿਤਾਏ, ਯੂਥ ਖੜਾ ਮੈਂ ਕੀਤਾ।
ਜੀ।
ਪਰ ਉਹਨਾਂ ਪਾਰਟੀਆਂ ਦੇ ਵਿੱਚ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਨਹੀਂ ਦਿੱਤਾ ਜਾਂਦਾ। ਉਹ ਤਾਂ ਇਹੀ ਚਾਹੁੰਦੇ ਆ ਵੀ ਸਾਡੇ ਲਈ ਕੰਮ ਕਰੀ ਚੱਲੋ ਤੇ ਮੁੱਖ ਮੰਤਰੀ ਵੀ ਅਸੀਂ ਬਣੀਏ, ਸਭ ਕੁਝ ਅਸੀਂ ਬਣੀਏ, ਮੰਤਰੀ ਵੀ ਅਸੀਂ ਬਣੀਏ, ਇਲੈਕਸ਼ਨ ਵੀ ਅਸੀਂ ਲੜੀਏ। ਅੱਜ ਆਪ ਦੇ ਵਿੱਚ 10 MLA ਉਹ ਆ ਜਿਹੜੇ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੀ।
ਜੀ।
ਮੌਕਾ ਉਹਨਾਂ ਨੂੰ ਉਹਨਾਂ ਨੇ ਦਿੱਤਾ, ਸਾਨੂੰ ਮੌਕਾ BJP ਨੇ ਦਿੱਤਾ। ਆਮ ਘਰਾਂ ਦੇ ਬੱਚੇ ਆ, ਐਡੀ ਵੱਡੀ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ, ਸੋ ਪਲੇਟਫਾਰਮ ਦਿੱਤਾ।
ਤੇ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਬੱਚਿਆਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਨੌਜਵਾਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਆਓ BJP ਦਾ ਹਿੱਸਾ ਬਣੀਏ। ਉਹ ਪਾਰਟੀ ਹੈ ਜਿੱਥੇ ਪਰਿਵਾਰਵਾਦ ਨਹੀਂ ਚੱਲਦਾ, ਜਿੱਥੇ ਭਾਈ ਭਤੀਜਾਵਾਦ ਨਹੀਂ ਚੱਲਦਾ। ਇਹ ਉਹ ਪਾਰਟੀ ਹੈ ਜਿੱਥੇ ਆਮ ਘਰ ਦਾ ਬੱਚਾ ਦੇਸ਼ ਦਾ ਪ੍ਰਧਾਨ ਮੰਤਰੀ ਵੀ ਬਣ ਸਕਦਾ ਹੈ, ਰਾਸ਼ਟਰਪਤੀ ਵੀ ਬਣ ਸਕਦਾ, ਮੁੱਖ ਮੰਤਰੀ ਵੀ ਬਣ ਸਕਦਾ ਹੈ, ਕੇਂਦਰ 'ਚ ਵਜ਼ੀਰ, ਸੂਬਿਆਂ ਦੇ ਮੁੱਖ ਮੰਤਰੀ ਵੀ ਬਣ ਸਕਦੇ ਹੈ। ਹੁਣ ਪੰਜਾਬ ਦੇ ਵਿੱਚ Bharatiya Janata Party ਨਵੀਂ ਲੀਡਰਸ਼ਿਪ ਲੈ ਕੇ ਆ ਰਹੀ ਹੈ, ਉਹਨਾਂ ਨੂੰ ਪਲੇਟਫਾਰਮ ਦੇਊਗੀ, ਮੌਕਾ ਦੇਊਗੀ। ਆਓ Bharatiya Janata Party ਦਾ ਸਾਥ ਦਈਏ।
ਫਿਰ ਤੁਹਾਨੂੰ ਅਸੀਂ ਕਦੋਂ ਚੋਣ ਲੜਦੇ ਦੇਖਾਂਗੇ?
ਬਹੁਤ ਜਲਦ, ਜਦੋਂ ਪਾਰਟੀ ਮੌਕਾ ਦਿਓ, ਨਾਲ ਦੀ ਨਾਲ।
ਬਹੁਤ ਜਲਦ। 24 ਚ ਵੀ ਹੋ ਸਕਦਾ?
ਜਦੋਂ ਮੌਕਾ ਦਿਓ।
ਜੀ, ਸੋ ਇਹ ਸਨ ਸਾਡੇ ਦਰਮਿਆਨ ਪੰਜਾਬ ਭਾਜਪਾ ਦੇ ਜਨਰਲ ਸੈਕਟਰੀ ਸਰਦਾਰ Parminder Singh Brar ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਭਾਜਪਾ ਲੋਕਾਂ ਦੇ ਲਈ ਨੀਤੀਆਂ ਲੈ ਕੇ ਆ ਰਹੀ ਹੈ ਤੇ ਫਿਰ ਉਹਨਾਂ ਨੂੰ ਨੇਪਰੇ ਵੀ ਚਾੜ ਰਹੀ ਹੈ, ਕਿਸ ਢੰਗ ਨਾਲ ਕੰਮ ਕਰ ਰਹੀ ਹੈ, ਪੰਜਾਬ ਦੇ ਬਿਹਤਰੀ ਲਈ ਕੰਮ ਕਰ ਰਹੀ ਹੈ। ਸੋ ਬਰਾੜ ਜੀ, ਤੁਸੀਂ ਸਟੂਡੀਓ ਵਿੱਚ ਆਏ, ਦਰਸ਼ਕਾਂ ਨਾਲ ਵਿਚਾਰ ਸਾਂਝੇ ਕੀਤੇ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, thank you so much.